ਸਾਖੀ ਭਾਈ ਸੋਮਾ ਸ਼ਾਹ ਜੀ, ਜਿਨ੍ਹਾਂ ਦੀ ਉਮਰ ਚੌਦਾਂ ਸਾਲ ਦੇ ਸਨ। ਭਾਈ ਸੋਮਾ ਜੀ ਸਿਰ ਉੱਤੇ ਪਿਤਾ ਦਾ ਸਾਇਆ ਨਹੀਂ, ਮਾਂ ਦੇ ਘਰ ਗਰੀਬੀ ਹੋਣ ਕਾਰਨ ਪੜ੍ਹਨਾ ਬੰਦ ਕਰਵਾ ਦਿੱਤਾ। ਘਰ ਦੀ ਰੋਟੀ ਦਾ ਗੁਜ਼ਾਰਾ ਕਰਨ ਲਈ ਸੋਮੇ ਨੂੰ ਕਿਹਾ, ਮੈਂ ਤੈਨੂੰ ਘੁੰਗਣੀਆਂ ਬਣਾ ਦਿਆ ਕਰੂੰਗੀ, ਤੂੰ ਵੇਚ ਆਇਆ ਕਰ। ਪਹਿਲੇ ਦਿਨ ਘੁੰਗਣੀਆਂ ਬਣਾਈਆਂ, ਛਾਬਾ ਤਿਆਰ ਕੀਤਾ। ਸੋਮਾ ਮਾਂ ਨੂੰ ਪੁੱਛਦਾ ਹੈ, ਕਿੱਥੇ ਬੈਠ ਕੇ ਵੇਚਾਂ? ਮਾਂ ਕਹਿੰਦੀ, ਗੁਰੂ ਘਰ ਰਾਮਦਾਸ ਜੀ ਅੰਮ੍ਰਿਤਸਰ ਵਿਖੇ ਤਾਲ ਸਰੋਵਰ ਦੀ ਖੁਦਵਾਈ ਕਰਵਾ ਰਹੇ ਹਨ, ਉੱਥੇ ਬਹੁਤ ਸੰਗਤਾਂ ਆਉਂਦੀਆਂ ਹਨ, ਬਹੁਤ ਇਕੱਠ ਹੁੰਦਾ ਹੈ, ਉੱਥੇ ਤੇਰੀ ਛਾਬੜੀ ਜਲਦੀ ਵਿਕ ਜਾਵੇਗੀ। ਰੋਜ਼ ਛਾਬੜੀ ਲਾਉਣੀ ਤੇ ਵੇਚਣੀ। ਇੱਕ ਦਿਨ ਕਰਮਾਂ ਭਾਗਾਂ ਵਾਲਾ ਦਿਨ ਆ ਹੀ ਗਿਆ। ਸੋਮਾ ਜਿੱਥੇ ਘੁੰਗਣੀਆਂ ਵੇਚਦਾ ਸੀ, ਅੱਜ ਗੁਰੂ ਰਾਮਦਾਸ ਜੀ ਉਸ ਰਸਤੇ ਤੋਂ ਲੰਘੇ ਜਿੱਧਰ ਸੋਮੇ ਨੇ ਛਾਬਾ ਲਾਇਆ ਸੀ। ਛਾਬੇ ਵੱਲ ਨਜ਼ਰ ਪੈ ਗਈ। ਛਾਬੇ ਵੱਲ ਦੇਖ ਗੁਰੂ ਜੀ ਨੂੰ ਆਪਣਾ ਸਮਾਂ ਯਾਦ ਆ ਗਿਆ ਕਿ ਜਦ ਮੈਂ ਛੋਟਾ ਸੀ, ਮੈਂ ਵੀ ਇਸੇ ਤਰ੍ਹਾਂ ਘੁੰਗਣੀਆਂ ਵੇਚਦਾ ਸੀ। ਗੁਰੂ ਸਾਹਿਬ ਸੋਮੇ ਦੀ ਛਾਬੜੀ ਦੇ ਕੋਲ ਆ ਗਏ ਤੇ ਪੁੱਛ ਲਿਆ, ਕੀ ਨਾਂ ਹੈ, ਤੂੰ ਕੀ ਕਰਦਾ ਹੈ? ਸੋਮੇ ਨੇ ਬੜੇ ਸਤਿਕਾਰ ਨਾਲ ਆਖਿਆ, ਸਤਿਗੁਰ ਜੀ, ਮੇਰਾ ਸੋਮਾ ਨਾਮ ਹੈ ਤੇ ਘੁੰਗਣੀਆਂ ਵੇਚਦਾ ਹਾਂ। ਗੁਰੂ ਜੀ ਨੇ ਤਲੀ ਅੱਗੇ ਕਰਕੇ ਸੋਮੇ ਨੂੰ ਕਿਹਾ, ਕਹਿੰਦੇ ਜੇ ਅੱਜ ਦੀ ਵਟਤ ਸਾਨੂੰ ਦੇ ਦੇਵੇਂ, ਬੜਾ ਔਖਾ ਵਟਤ ਦੇਣੀ। ਪਰ ਉਸ ਬੱਚੇ ਨੇ ਸਾਰੀ ਵਟਤ ਗੁਰੂ ਜੀ ਦੀ ਤਲੀ ਤੇ ਰੱਖ ਦਿੱਤੀ। ਜਦੋਂ ਘਰ ਗਿਆ, ਮਾਂ ਕਹਿੰਦੀ, ਵਟਤ ਕਿੱਥੇ ਹੈ? ਘਰ ਵਿੱਚ ਬੜੀ ਗਰੀਬੀ ਸੀ। ਸੋਮਾ ਕਹਿਣ ਲੱਗਾ, ਅੱਜ ਮੇਰੇ ਛਾਬੇ ਅੱਗੋਂ ਗੁਰੂ ਰਾਮਦਾਸ ਜੀ ਲੰਘੇ ਤੇ ਕਹਿੰਦੇ ਅੱਜ ਦੀ ਸਾਰੀ ਵਟਤ ਸਾਨੂੰ ਦੇ ਦੇ, ਮੈਂ ਦੇ ਦਿੱਤੀ। ਮਾਂ ਕਹਿੰਦੀ, ਸ਼ੁਕਰ ਹੈ ਸਾਡੀ ਗੁਰੂ ਨਾਲ ਸਾਂਝ ਪੈ ਗਈ। ਜੇ ਕੱਲ ਵੀ ਲੰਘਣ ਤੇ ਕੱਲ ਵੀ ਵਟਤ ਦੇ ਦੇਵੀਂ, ਜੇ ਨਾ ਲੰਘਣ ਤਾਂ ਆਪ ਦੇਣ ਚਲਾ ਜਾਵੀਂ। ਅਗਲੇ ਦਿਨ ਫੇਰ ਗੁਰੂ ਜੀ ਉਧਰੋਂ ਲੰਘੇ ਤੇ ਸੋਮੇ ਨੇ ਵਟਤ ਦੇ ਦਿੱਤੀ। ਤੀਜੇ ਦਿਨ ਗੁਰੂ ਜੀ ਨਹੀਂ ਆਏ, ਸੋਮਾ ਆਪ ਵਟਤ ਦੇਣ ਚਲਾ ਗਿਆ। ਗੁਰੂ ਜੀ ਤਲੀ ਅੱਗੇ ਕਰਕੇ ਕਹਿੰਦੇ, ਲਿਆ ਸੋਮਿਆ ਵਟਤ। ਜਿਸ ਵੇਲੇ ਸੋਮੇ ਨੇ ਵਟਤ ਦਿੱਤੀ ਤਾਂ ਗੁਰੂ ਜੀ ਕਹਿੰਦੇ, ਸੋਮਿਆ, ਤੇਰੀ ਵਟਤ ਘਟਦੀ ਕਿਉਂ ਜਾ ਰਹੀ ਹੈ? ਪਹਿਲੇ ਦਿਨ ਸਵਾ ਰੁਪਈਆ, ਦੂਜੇ ਦਿਨ ਸੱਤਰ ਪੈਸੇ, ਤੀਜੇ ਦਿਨ ਚਾਲੀ ਪੈਸੇ। ਸੋਮਾ ਕਹਿੰਦਾ, ਮੈਂ ਗਰੀਬ ਹਾਂ, ਘਰ ਐਨੇ ਪੈਸੇ ਨਹੀਂ ਕਿ ਮੈਂ ਸਮਾਨ ਜ਼ਿਆਦਾ ਪਾ ਸਕਾਂ। ਗੁਰੂ ਸਾਹਿਬ ਦਇਆ ਦੇ ਘਰ ਵਿੱਚ ਆ ਗਏ, ਕਹਿੰਦੇ, ਤੂੰ ਗਰੀਬ ਨਹੀਂ ਸ਼ਾਹ ਹੈ। ਸੋਮਾ ਕਹਿੰਦਾ, ਮੈਂ ਸ਼ਾਹ ਨਹੀਂ, ਗਰੀਬ ਹਾਂ। ਸਤਿਗੁਰੂ ਫੇਰ ਕਹਿੰਦੇ, ਤੂੰ ਗਰੀਬ ਨਹੀਂ ਸ਼ਾਹ ਹੈ। ਸਮੇਂ ਕਹਿਣਾ ਬੰਦ ਕੀਤਾ ਜਦੋਂ ਤੱਕ ਜਨਮਾਂ ਜਨਮਾਂ ਦੀ ਗਰੀਬੀ ਕੱਟੀ ਗਈ। ਹੁਣ ਸਤਿਗੁਰੂ ਜੀ ਨੇ ਸੋਚਿਆ, ਇਸ ਦੇ ਮੂੰਹ ਤੋਂ ਸੁਣਨਾ ਹੈ, ਇਹ ਸ਼ਾਹ ਹੈ। ਗੁਰੂ ਜੀ ਕਹਿੰਦੇ, ਦੱਸ ਸੋਮਿਆ, ਮਾਇਆ ਦੇਣ ਵਾਲਾ ਸ਼ਾਹ ਹੁੰਦਾ ਹੈ ਜਾਂ ਲੈਣ ਵਾਲਾ? ਤਾਂ ਭਾਈ ਸੋਮਾ ਆਖਣ ਲੱਗਾ, ਮਹਾਰਾਜ, ਮਾਇਆ ਦੇਣ ਵਾਲਾ। ਗੁਰੂ ਰਾਮਦਾਸ ਜੀ ਕਹਿੰਦੇ, ਤੂੰ ਸਾਨੂੰ ਮਾਇਆ ਦਿੱਤੀ ਹੈ ਕਿ ਅਸੀਂ ਤੈਨੂੰ ਦਿੱਤੀ ਹੈ? ਭੋਲੇ ਭਾ ਕਹਿਣ ਲੱਗਾ, ਜੀ ਮੈਂ ਤੁਹਾਨੂੰ ਦਿੱਤੀ ਹੈ। ਗੁਰੂ ਜੀ ਕਹਿਣ ਲੱਗੇ, ਫਿਰ ਤੂੰ ਸ਼ਾਹ ਹੋਇਆ ਕਿ ਅਸੀਂ? ਭੋਲੇ ਭਾ ਕਹਿੰਦਾ ਕਿ ਮੈਂ ਸ਼ਾਹ ਹੋਇਆ। ਗਲ ਨਾਲ ਲਗਾ ਕੇ ਗੁਰੂ ਰਾਮਦਾਸ ਜੀ ਨੇ ਬਖਸ਼ਿਸ਼ ਕੀਤੀ ਤੇ ਵਰ ਦਿੱਤਾ, ਭਾਈ ਸੋਮਾ ਸ਼ਾਹ, ਸ਼ਾਹਾਂ ਦਾ ਸ਼ਾਹ, ਬੇਪਰਵਾਹ, ਤੇ ਨਾਲ ਬਚਨ ਕੀਤਾ, ਇਹ ਵਰ ਬਖਸ਼ਿਸ਼ ਤੇਰੀਆਂ ਕੁੱਲਾਂ ਤੱਕ ਚੱਲੇਗਾ। ਸ਼ਰਧਾ ਸਹਿਤ ਗੁਰੂ ਨਾਲ ਨਾਤਾ ਜੋੜਿਆ। ਸੋਮਾ ਜੀ ਬਖਸ਼ਿਸ਼ਾਂ ਦੇ ਪਾਤਰ ਬਣ ਗਏ।
ਗੁਰੂ ਜੀ ਦੀ ਨਜ਼ਰ ਪਲ ਵਿੱਚ ਕੁੱਲਾਂ ਤੱਕ ਬਾਦਸ਼ਾਹੀਆਂ ਬਖਸ਼ ਸਕਦੀ ਹੈ। ਇਹ ਸੀ ਪ੍ਰੇਰਣਾਦਾਇਕ ਸਾਖੀ ਭਾਈ ਸੋਮਾ ਸ਼ਾਹ ਜੀ ਦੀ। ਇਹੋ ਜਿਹੀਆਂ ਹੋਰ ਸਿੱਖੀ ਨਾਲ ਜੁੜੀਆਂ ਤੇ ਇਤਿਹਾਸਿਕ ਮਿਸਾਲਾਂ ਜਾਣਨ ਲਈ ਵਿਰਲਾ ਪੰਜਾਬ ਨਾਲ ਜੁੜੇ ਰਹੋ। ਆਪ ਜੀ ਦੇ ਲਾਈਕ, ਕਮੈਂਟ, ਸ਼ੇਅਰ ਤੇ ਸਬਸਕ੍ਰਾਈਬ ਸਾਡੇ ਲਈ ਸਭ ਤੋਂ ਵੱਡਾ ਹੌਸਲਾ ਹਨ। ਇਸ ਲਈ ਸਾਨੂੰ ਆਪਣਾ ਸਹਿਯੋਗ ਜ਼ਰੂਰ ਦਿਓ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਵਿੱਚ। ਹੱਸਦੇ ਵਸਦੇ ਰਹੋ ਤੇ ਹਮੇਸ਼ਾ ਵਾਹਿਗੁਰੂ ਦਾ ਸ਼ੁਕਰ ਕਰਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।